ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਫੇਰ ਪਹੁੰਚੇ ਹੋਏ ਹਾਂ ਜੀ ਮਾਲਵਾ ਟੋਕਾ ਵਾਲਿਆਂ ਦੇ, ਤੇ ਇਹ ਖੜਾ ਹੋਇਆ ਬਾਈ ਜੀ ਆਪਣੇ ਨਾਲ। ਤੇ ਇਹ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਹੋ ਜੀ, ਇਹ ਬਾਈ ਜੀ ਹੁਰਾਂ ਨੇ ਕੀਤਾ ਸੰਨੀ ਹਰਲਾਉਣ ਵਾਲਾ ਬਹੁਤ ਹੀ ਵਧੀਆ ਸਿਸਟਮ ਤਿਆਰ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਡੈਰੀ ਫਾਰਮ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ, ਉਹ ਜ਼ਿਆਦਾ ਪਸ਼ੂਆਂ ਕਰਕੇ, ਮਤਲਬ ਉਹਨਾਂ ਨੂੰ ਜਿਵੇਂ ਆਪਾਂ ਕੋਈ ਸੰਨੀ ਮਤਲਬ ਹਰਲਾਉਣੀ ਹੁੰਦੀ ਹੈ ਜਾਂ ਹਰਾ ਹਰਲਾਉਣਾ, ਤਾਂ ਉਹਦੇ ਲਈ ਆਪਾਂ ਨੂੰ ਲੇਬਰ ਬਹੁਤ ਜ਼ਿਆਦਾ ਚਾਹੀਦੀ ਹੈ ਤੇ ਟਾਈਮ ਹੈ ਜਿਹੜਾ ਉਹ ਵੀ ਬਹੁਤ ਜ਼ਿਆਦਾ ਮਤਲਬ ਖਰਾਬ ਹੁੰਦਾ ਹੈ। ਤੇ ਇਹ ਬਾਈ ਜੀ ਹੁਰਾਂ ਨੇ ਕੀਤਾ ਹੈ ਜਿਹੜਾ ਸਿਸਟਮ ਤਿਆਰ, ਇਹਦੇ ਬਾਰੇ ਆਪਾਂ ਬਾਈ ਜੀ ਹੁਰਾਂ ਨਾਲ ਕਰਦੇ ਹਾਂ ਗੱਲਬਾਤ ਤੇ ਨਾਲੇ ਲੈਂਦੇ ਹਾਂ ਇਹਦੀ ਜਾਣਕਾਰੀ। ਤੇ ਬਾਈ ਜੀ, ਜਿਹੜਾ ਤੁਸੀਂ ਮਤਲਬ ਇਹ ਸੰਨੀ ਰਲਾਉਣ ਵਾਲਾ ਤਿਆਰ ਕੀਤਾ ਹੈ, ਇਹਦੇ ਬਾਰੇ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਵੀਰ ਜੀ, ਊਂ ਤਾਂ ਇਹਨੂੰ ਆਪਾਂ ਕਹਿ ਦਿੰਦੇ TMR ਜੀ, ਉੱਦਾਂ ਆਪਾਂ ਪੰਜਾਬੀ ਭਾਸ਼ਾ 'ਚ ਕਹਿ ਦਿੰਦੇ ਇਹਨੂੰ ਆਪਾਂ ਸੰਨੀ ਰਲਾਉਣਾ, ਚਾਰ ਰਲਾਉਣਾ ਜਾਂ ਕੋਈ ਹੋਰ ਵੀ ਆਪਾਂ ਮਿਕਸ ਕਰਨੀ ਹੈ ਕੋਈ ਚੀਜ਼, ਉਹਦੇ ਵਾਸਤੇ ਜੀ।
ਠੀਕ ਹੈ। ਤੇ ਬਾਈ ਜੀ, ਜਿਵੇਂ ਮਤਲਬ ਡੈਰੀ ਫਾਰਮ ਹੁੰਦਾ ਹੈ ਤੇ ਜਿਵੇਂ ਜ਼ਿਆਦਾ ਪਸ਼ੂ ਹੁੰਦੇ ਨੇ ਲੋਕਾਂ ਦੇ ਕੋਲ, ਤੇ ਜਿਵੇਂ ਉਹਦੇ ਵਾਸਤੇ ਤੁਸੀਂ ਇਹ ਤਿਆਰ ਕੀਤਾ ਵੀ ਮਤਲਬ ਉਹਨਾਂ ਦਾ ਬਹੁਤ ਜ਼ਿਆਦਾ ਇਹਦੇ ਨਾਲ ਫਾਇਦਾ ਹੋਣ ਵਾਲਾ ਹੈ। ਤੇ ਬਾਈ ਜੀ, ਜਿਵੇਂ ਇਹਦੀ ਕਪੈਸਿਟੀ ਹੈ ਵੀ ਕਿੰਨੇ ਪਸ਼ੂਆਂ ਤੱਕ ਹੈ ਜਾਂ ਵੱਧ ਤੋਂ ਵੱਧ ਕਿੰਨੇ ਪਸ਼ੂਆਂ ਤੱਕ ਮਤਲਬ ਇਹਦੇ 'ਚ ਆਪਾਂ ਸੰਨੀ ਹਰਲਾ ਸਕਦੇ ਹਾਂ, ਇਹਨੂੰ ਵਰਤ ਸਕਦੇ ਹਾਂ?
ਵੀਰ ਜੀ, ਇਹਦੀ ਕਪੈਸਿਟੀ ਹੈਗੀ ਆ 50 ਤੋਂ 60 ਪਸ਼ੂਆਂ ਵਾਸਤੇ ਜੀ। ਬਾਕੀ ਜਿੱਦਾਂ ਵੀ ਆਪਣੀ ਤੂੜੀ ਹੋ ਗਈ, ਉਹ ਜ਼ਿਆਦਾ ਫੁੱਲਵੀਂ ਹੁੰਦੀ ਆ, ਉਸ ਹਿਸਾਬ ਨਾਲ ਘੱਟ ਪੈ ਜਾਂਦੀ ਹੈ ਜੀ। ਚਾਰ ਹੋ ਗਿਆ, ਜ਼ਿਆਦਾ ਪੈ ਜਾਂਦਾ, ਉਸ ਹਿਸਾਬ ਨਾਲ ਕਪੈਸਿਟੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਬਾਈ ਜੀ, ਜਿਵੇਂ ਹੁਣ ਤੁਸੀਂ ਇਹ ਤਿਆਰ ਕੀਤਾ, ਤਾਂ ਜਿਵੇਂ ਵਿੱਚ ਆਪਾਂ ਕੋਈ ਸੰਨੀ ਜਾਂ ਕੋਈ ਮਤਲਬ ਆਪਾਂ ਅਚਾਰ ਹਰਲਾਉਂਦੇ ਆ ਜਾਂ ਹਰਾ ਚਾਰਾ, ਕਿਸੇ ਤਰ੍ਹਾਂ ਦਾ ਕੋਈ ਵੀ ਪਸ਼ੂਆਂ ਦੀ ਫੀਡ ਹਰਲਾਉਣੀ ਹੈ, ਤਾਂ ਜਿਵੇਂ ਫਿਰ ਉਹਦੇ ਬਾਰੇ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਇਹ ਕੰਮ ਕਿਵੇਂ ਕਰਦਾ ਹੈ ਤੇ ਕਿਹੜੀ ਚੀਜ਼ ਦੇ ਨਾਲ ਇਹ ਮਤਲਬ ਸੰਨੀ ਜਾਂ ਕੋਈ ਹੋਰ ਫੀਡ ਵਗੈਰਾ ਕਿਵੇਂ ਹਰਲਾਉਂਦਾ ਇਹ।
ਹਾਂਜੀ ਹਾਂਜੀ ਵੀਰ ਜੀ, ਇਹ ਆਪਰੇਟ ਹੁੰਦਾ ਜੀ ਗੇਅਰ ਬਕਸੇ ਨਾਲ ਜੀ।
ਠੀਕ ਹੈ।
ਇਹਦੇ ਗੇਅਰ ਬਕਸਾ ਲੱਗਿਆ ਹੋਇਆ ਚੱਕਰਾਂ ਵਾਸਤੇ, ਸਲੋ ਚੱਕਰ ਤੇ ਚੱਲਦਾ, ਆਪਰੇਟ ਇਹ ਮੋਟਰ ਨਾਲ ਹੁੰਦਾ ਜੀ। ਇਹ ਵਰਕਿੰਗ ਕਰੀ ਜਾਂਦਾ ਨਾਲ ਦੀ ਨਾਲ।
ਠੀਕ ਹੈ। ਜਾਣੀ ਕਿ ਜਿਵੇਂ ਮੋਟਰ ਲੱਗੀ ਹੋਈ ਹੈ, ਇਹਦੇ ਨਾਲ ਇੱਥੋਂ ਘੁਮਾ ਕੇ ਵਿੱਚ ਇਹਦੇ ਬਲੇਡ ਲੱਗੇ ਨੇ।
ਹਾਂਜੀ।
ਤੇ ਬਲੇਡ ਉਹ ਮਿਕਸ ਕਰਦੇ ਨੇ।
ਹਾਂਜੀ।
ਤੇ ਬਾਈ ਜੀ, ਜਿਵੇਂ ਹੁਣ ਇਹਦੇ ਵਿੱਚ ਮਿਕਸ ਹੋ ਜਾਂਦਾ ਹੈ, ਤਾਂ ਫਿਰ ਇੰਨਾ ਜ਼ਿਆਦਾ ਮਤਲਬ ਵੀ ਜਿਵੇਂ ਚਾਰ ਜਾਂ ਕੋਈ ਆਪਾਂ ਕੁਝ ਵੀ ਇਹਦੇ ਵਿੱਚ ਮਿਕਸ ਕਰਨਾ ਹੈ, ਫਿਰ ਉਹਨੂੰ ਬਾਹਰ ਕੱਢਣ ਵਾਸਤੇ ਵੀ ਉਹ ਵੀ ਆਪਣੇ ਦਰਸ਼ਕਾਂ ਨੂੰ ਦੱਸੋ ਵੀ ਉਹ ਕਿਵੇਂ ਕੱਢਿਆ ਜਾਂਦਾ ਹੈ।
ਹਾਂਜੀ। ਹਾਂਜੀ। ਉਹਦੇ ਬਾਰੇ ਵੀ ਜਾਣਕਾਰੀ ਦਿੰਦੇ ਆ, ਆਜੋ ਵੀਰ ਜੀ।
ਚਲੋ ਜੀ।
ਹਾਂਜੀ ਬਾਈ ਜੀ, ਇਹ ਇੱਦਾਂ ਆਪਣਾ ਮਿਕਸ ਹੋ ਗਈ, ਜਿੱਦਾਂ ਸੰਨੀ ਹੋ ਗਈ, ਚਾਰ ਹੋ ਗਿਆ ਜੀ। ਇੱਥੇ ਲੌਕ ਲੱਗਿਆ ਹੁੰਦਾ ਜੀ, ਲੌਕ ਨੂੰ ਪਿੱਛੇ ਹਟਾ ਦਿਓ, ਇੱਦਾਂ ਹੀ ਇਹ ਨਾਰਮਲੀ ਵਰਕਿੰਗ ਦੇ ਵਿੱਚ ਹੀ ਪਲਟ ਜਾਣਾ ਜੀ।
ਠੀਕ ਹੈ। ਅੱਛਾ, ਜਾਣੀ ਕਿ ਮਤਲਬ ਇਹ ਗੇਅਰ ਦੇ ਨਾਲ ਇਹ ਪਲਟਿਆ ਜਾਂਦਾ ਹੈ।
ਹਾਂਜੀ।
ਤੇ ਜਿਵੇਂ ਅੱਗੇ ਆਪਾਂ ਕੋਈ ਪੱਲੀ ਵਿਛਾ ਕੇ ਜਾਂ ਕਿਸੇ ਚੀਜ਼ ਦੇ ਨਾਲ ਬਾਅਦ ਦੇ ਵਿੱਚ ਖੁਰਲੀਆਂ ਦੇ ਵਿੱਚ ਆਪਾਂ ਉਹਨੂੰ ਅਚਾਰ ਨੂੰ ਜਾਂ ਸੰਨੀ ਨੂੰ ਪਾ ਸਕਦੇ ਹਾਂ। ਠੀਕ ਹੈ। ਤੇ ਬਾਈ ਜੀ, ਜਿਵੇਂ ਹੁਣ ਮਤਲਬ ਜਿਵੇਂ ਇਹਨੂੰ ਕਿਤੇ ਲੈ ਕੇ ਜਾਣਾ ਹੋਏ ਤਾਂ ਇਹ ਟਰੈਕਟਰ ਮਗਰ ਵੀ ਪੈ ਜਾਂਦਾ ਜੀ?
ਹਾਂਜੀ ਵੀਰ ਜੀ, ਟਰੈਕਟਰ ਮਗਰ ਪਾ ਲਓ ਚਾਹੇ ਮੋਟਰਸਾਈਕਲ ਦੇ ਪਿੱਛੇ ਪਾ ਲਓ ਜੀ। ਜਿੱਦਾਂ ਹੀ ਇਹਨੂੰ ਮਤਲਬ ਭਰਿਆ ਹੋਇਆ ਇਹ ਸੰਨੀ ਦੇ ਨਾਲ, ਚਾਰ ਨਾਲ, ਉਹਨੂੰ ਜਿੱਥੇ ਮਰਜ਼ੀ ਲੈ ਜਾਓ, ਉੱਥੇ ਪਲਟਾਉਣਾ ਤੇ ਉੱਥੇ ਪਲਟਾ ਸਕਦੇ ਹਾਂ ਭਰੇ ਭਰਾਏ ਨੂੰ।
ਠੀਕ ਹੈ। ਠੀਕ ਹੈ। ਵੀ ਟਰੈਕਟਰ ਮਗਰ ਵੀ ਪੈ ਜਾਂਦਾ ਹੈ ਤੇ ਮੋਟਰਸਾਈਕਲ ਮਗਰ ਵੀ ਪਾ ਕੇ ਇਹਨੂੰ ਆਪਾਂ ਜਿੱਥੇ ਜ਼ਰੂਰਤ ਹੋਏ ਤਾਂ ਉੱਥੇ ਆਪਾਂ ਇਹਨੂੰ ਲਿਜਾ ਸਕਦੇ ਹਾਂ।
ਮੋਟਰਸਾਈਕਲ। ਹਾਂਜੀ ਹਾਂਜੀ ਹਾਂਜੀ
ਤੇ ਬਾਈ ਜੀ, ਜਿਵੇਂ ਤੁਸੀਂ ਦੇਖਿਆ ਵੀ ਬਾਈ ਜੀ ਹੁਰਾਂ ਨੇ ਬਹੁਤ ਹੀ ਵਧੀਆ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਇਹਦੇ ਚਾਦਰ ਵਗੈਰਾ ਬਹੁਤ ਵਧੀਆ ਬਾਈ ਜੀ ਹੁਰਾਂ ਨੇ ਲਾਈ ਹੋਈ ਹੈ ਤੇ ਕੰਮ ਹੈ ਜਿਹੜਾ ਇਹਦਾ ਬਹੁਤ ਹੀ ਵਧੀਆ ਤਸੱਲੀ ਬਖਸ਼ ਕੀਤਾ ਹੋਇਆ। ਇੱਧਰ ਜਿਵੇਂ ਆਪਾਂ ਬਾਈ ਜੀ ਹੁਰਾਂ ਨੇ ਗੇਅਰ ਬਕਸਾ ਦਿਖਾਇਆ ਵੀ ਵਿੱਚ ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਇਹ ਬਲੇਡ ਨੇ, ਤਾਂ ਜਦੋਂ ਮਤਲਬ ਇਹਦੇ ਵਿੱਚ ਆਪਾਂ ਕੋਈ ਵੀ ਚੀਜ਼ ਪਾ ਕੇ ਤਾਂ ਉਧਰ ਮੋਟਰ ਚਾਲੂ ਕਰਕੇ ਤਾਂ ਉਹਨੂੰ ਘੁਮਾ ਕੇ ਮਿਕਸ ਕਰਦੀ ਆ। ਬਲੇਡ ਵਗੈਰਾ ਵੀ ਬਹੁਤ ਵਧੀਆ ਬਾਈ ਜੀ ਹੁਰਾਂ ਨੇ ਲਾਏ ਹੋਏ ਨੇ ਤੇ ਜਿਹੜਾ ਇਹਦਾ ਕੰਮ ਹੈ ਬਹੁਤ ਹੀ ਜ਼ਿਆਦਾ ਮਜ਼ਬੂਤੀ ਦੇ ਵਿੱਚ ਕੀਤਾ ਹੋਇਆ ਹੈ। ਤੇ ਬਾਈ ਜੀ, ਜਿਹੜੀ ਇਹ ਤੁਸੀਂ ਅਚਾਰ ਵਾਲੀ ਰੇਹੜੀ ਤਿਆਰ ਕੀਤੀ ਹੈ ਤੇ ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਇਹਦੇ ਇੱਥੇ ਮਤਲਬ ਟੇਢੇ ਰੁੱਖ ਦਾ ਡਰਮ ਕੱਟ ਕੇ ਲਾਇਆ ਹੋਇਆ ਹੈ, ਤੇ ਇਹਦੇ ਬਾਰੇ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਇਹਦੇ ਵਿੱਚ ਅਚਾਰ ਪਾ ਕੇ ਤਾਂ ਕਿੰਨਾ ਕੁ ਮਤਲਬ ਵੀ ਆਪਾਂ ਲਿਜਾ ਸਕਦੇ ਹਾਂ।
ਵੀਰ ਜੀ, ਇਹਨੂੰ ਜਿੱਦਾਂ ਟੋਆ ਹੁੰਦਾ ਆਪਣਾ ਡੂੰਘਾ, ਉਹਦੇ ਵਿੱਚੋਂ ਚਾਰ ਪੱਟ ਕੇ ਇਹਦੇ ਵਿੱਚ ਪਾ ਸਕਦੇ ਹਾਂ ਜੀ। ਉਸ ਤੋਂ ਬਾਅਦ ਇਹ ਰੇਹੜੀ ਸਪੈਸ਼ਲੀ ਖੁਰਲੀ ਵਿੱਚ ਪਾਉਣ ਵਾਸਤੇ ਬਣੀ ਹੋਈ ਹੈ। ਇਹਦੇ ਵਿੱਚ ਤਿੰਨ ਟੋਕਰੇ, ਚਾਰ ਟੋਕਰੇ ਆਰਾਮ ਨਾਲ ਪੈ ਜਾਂਦੇ ਨੇ ਜੀ।
ਠੀਕ ਹੈ।
ਹਾਂਜੀ
ਵੀ ਜਾਣੀ ਕਿ ਇਹਦੇ ਵਿੱਚ ਅਚਾਰ ਜਿੱਥੇ ਆਪਣਾ ਅਚਾਰ ਉੱਥੋਂ ਪੱਟ ਕੇ ਇਹਦੇ ਵਿੱਚ ਪਾ ਕੇ ਤੇ ਜਿਵੇਂ ਲੀਵਰ ਦਿੱਤਾ ਹੋਇਆ ਤੇ ਇਸ ਤਰ੍ਹਾਂ ਜਾ ਕੇ ਖੁਰਲੀ ਦੇ ਵਿੱਚ ਵੀ ਸਿੱਧਾ ਇਹਨੂੰ ਆਪਾਂ ਪਲਟ ਸਕਦੇ ਹਾਂ।
ਹਾਂਜੀ ਹਾਂਜੀ ਪਲਟ ਸਕਦੇ ਹਾਂ ਜੀ।
ਠੀਕ ਹੈ। ਤੇ ਇਹ ਵੀ ਬਹੁਤ ਵਧੀਆ ਬਾਈ ਜੀ ਤੁਸੀਂ ਚੀਜ਼ ਤਿਆਰ ਕੀਤੀ ਹੋਈ ਹੈ।
ਹਾਂਜੀ।
ਤੇ ਬਾਈ ਜੀ, ਆਪਾਂ ਜਿਵੇਂ ਦੇਖ ਰਹੇ ਹਾਂ ਵੀ ਜਿਹੜੀ ਦੂਜੀ ਰੇਹੜੀ ਹੈ ਵੀ ਇਸ ਰੇਹੜੀ ਦੇ ਨਾਲੋਂ ਉਹਦਾ ਸਾਈਜ਼ ਘੱਟ ਹੈ, ਵੀ ਉਹਦਾ ਸਾਈਜ਼ ਕਿਉਂ ਘੱਟ ਰੱਖਿਆ ਹੋਇਆ ਹੈ?
ਹੂੰ ਹੂੰ ਉਹ ਵੀਰ ਜੀ ਉਸ ਤੋਂ ਬਾਅਦ ਆ ਜਾਂਦੀ ਹੈ, ਉਹ ਨੀਚੇ ਸਿੱਟਣ ਵਾਸਤੇ ਆ ਜਾਂਦੀ ਹੈ ਜੀ। ਇਹ ਵੀ ਚੀਜ਼ ਸੇਮ ਹੈ, ਇਹ ਨੀਚੇ ਸਿੱਟਣ ਵਾਸਤੇ ਆ ਜਾਂਦੀ ਹੈ। ਜਿੱਦਾਂ ਠੰਡਾ ਕਰਕੇ ਪਾਉਣਾ ਚਾਰ, ਕਈ ਪੱਟ ਕੇ ਰੱਖਦੇ ਨੇ ਟੋਏ ਵਿੱਚ, ਠੰਡਾ ਹੋ ਜਾਂਦਾ ਪਾ ਲੈਂਦੇ ਨੇ ਜੀ। ਕਈਆਂ ਨੇ ਪੱਟ ਕੇ ਆਪਣੀ ਪੱਕੀ ਜਗ੍ਹਾ 'ਤੇ ਲੈ ਕੇ ਆਉਣਾ ਹੁੰਦਾ, ਉਹਦੇ ਵਾਸਤੇ ਹੈ ਜੀ।
ਠੀਕ ਹੈ। ਤੇ ਇੱਕ ਕਿਸਾਨ ਭਰਾਵਾਂ ਲਈ ਬਾਈ ਜੀ ਹੁਰਾਂ ਨੇ ਕੀਤੀ ਹੈ ਜੀ ਇਹ ਗੋਹੇ ਵਾਲੀ ਟੈਂਕੀ ਤਿਆਰ, ਤਾਂ ਬਹੁਤ ਹੀ ਵਧੀਆ ਜਿਹੜੀ ਇਹ ਵੀ ਆਈਟਮ ਹੈ ਕਿਸਾਨ ਵੀਰਾਂ ਲਈ ਤਿਆਰ ਕੀਤੀ ਹੈ, ਕਿਉਂਕਿ ਆਪਾਂ ਦੇਖਦੇ ਹਾਂ ਵੀ ਅੱਜ ਕੱਲ ਘਰਾਂ ਦੇ ਵਿੱਚ ਜਿਵੇਂ ਕਈਆਂ ਨੇ ਪਸ਼ੂ ਰੱਖੇ ਹੁੰਦੇ ਨੇ, ਕੋਈ 8 ਤੋਂ 10 ਪਸ਼ੂ ਰੱਖੇ ਹੁੰਦੇ ਨੇ ਤੇ ਕਈ ਵਾਰਾਂ ਗੋਹੇ ਲਈ ਉਹਨਾਂ ਕੋਲ ਜਗ੍ਹਾ ਨਹੀਂ ਹੁੰਦੀ, ਤੇ ਇਹ ਟੈਂਕੀ ਦੇ ਵਿੱਚ ਤੁਸੀਂ ਗੋਹਾ ਸਟੋਰ ਕਰਕੇ ਤਾਂ ਕਿਤੇ ਖੇਤਾਂ ਦੇ ਵਿੱਚ ਜਾਂ ਜਿੱਥੇ ਰੂੜੀ ਲਾਈ ਹੁੰਦੀ ਹੈ ਤਾਂ ਉੱਥੇ ਜਾ ਕੇ ਇਹਨੂੰ ਮਤਲਬ ਪਲਟ ਸਕਦੇ ਹੋ। ਤੇ ਬਾਈ ਜੀ, ਜਿਹੜੀ ਇਹ ਰੇਹੜੀ ਤਿਆਰ ਕੀਤੀ ਹੈ ਤੁਸੀਂ, ਤੇ ਇਹਦੇ ਬਾਰੇ ਥੋੜੀ ਜਿਹੀ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਇਹ ਕਾਹਦੀ ਬਣੀ ਹੋਈ ਹੈ ਤੇ ਕਿੰਨੀ ਕੁ ਮਤਲਬ ਇਹਦੀ ਮਜ਼ਬੂਤੀ ਹੈ।
ਹਾਂਜੀ ਬਾਈ ਜੀ, ਇਹ ਤੇ ਸਾਰੀ ਜਿਸਤੀ ਚਾਦਰ ਲੱਗੀ ਹੋਈ ਹੈ ਜੀ, 16 ਗੇਜ ਦੀ ਜੀ।
ਠੀਕ ਹੈ ਜੀ।
ਹੈਵੀ ਦੇ ਵਿੱਚ ਬਣੀ ਹੋਈ ਹੈ ਜੀ, ਹੈਵੀ ਇਹਦਾ ਹਿੱਸਾ ਲੱਗਿਆ ਹੋਇਆ ਜੀ।
ਤੇ ਬਾਈ ਜੀ, ਜਿਵੇਂ ਇਹਦੇ ਵਿੱਚ ਆਪਾਂ ਦੇਖਦੇ ਹਾਂ ਵੀ ਜਿਵੇਂ ਗੋਹਾ ਮਤਲਬ ਸਟੋਰ ਕਰਕੇ ਫਿਰ ਆਪਾਂ ਖੇਤ ਜਾਂ ਜਿੱਥੇ ਆਪਾਂ ਰੂੜੀ ਲਾਈ ਹੁੰਦੀ ਆ ਉੱਥੇ ਇਹਨੂੰ ਪਲਟਣਾ ਵੀ ਹੁੰਦਾ, ਫਿਰ ਇਹ ਪਲਟੀ ਕਾਹਦੇ ਨਾਲ ਜਾਂਦੀ ਹੈ ਜੀ?
ਬਾਈ ਜੀ, ਇਹ ਟਰੈਕਟਰ ਦੀ ਲਿਫਟ ਨਾਲ, ਇਹਦੇ ਜੈਕ ਸਿਸਟਮ ਲੱਗਿਆ ਹੁੰਦਾ ਜੀ।
ਠੀਕ ਹੈ।
ਤੇ ਟਰੈਕਟਰ ਨਾਲ ਲਿਫਟ ਨਾਲ ਆਪਾਂ ਇਹਨੂੰ ਚੱਕ ਕੇ ਜਿੱਦਾਂ ਟਰਾਲੀ ਲਾਹ ਦਿੰਦੇ ਆ, ਉੱਦਾਂ ਇਹ ਲਹਿ ਜਾਂਦੀ ਹੈ।
ਠੀਕ ਹੈ, ਵੀ ਜਾਣੀ ਜੈਕ ਦੇ ਨਾਲ ਇਹ ਚੱਕੀ ਜਾਂਦੀ ਹੈ ਤੇ ਗੋਹਾ ਜਿਹੜਾ ਆਪਾਂ ਪਲਟ ਸਕਦੇ ਹਾਂ।
ਪਲਟ।
ਹਾਂ, ਤੇ ਦਰਸ਼ਕੋ, ਇੱਕ ਬਾਈ ਜੀ ਹੋਰਾਂ ਨੇ ਆਹ ਬਹੁਤ ਵਧੀਆ ਕੰਮ ਕੀਤਾ ਹੈ ਵੀ ਜਿਹੜਾ ਉੱਪਰ ਢੱਕਣ ਲੱਗਾ ਹੋਇਆ ਹੈ, ਕਿਉਂਕਿ ਜਿਵੇਂ ਆਪਾਂ ਗੋਹਾ ਹੁੰਦਾ ਹੈ, ਉਹਦੇ ਵਿੱਚੋਂ ਸਮੈਲ ਬਹੁਤ ਜ਼ਿਆਦਾ ਆਉਂਦੀ ਹੈ ਤੇ ਮੱਖੀ ਮੱਛਰ ਹੈ ਜਿਹੜਾ ਉਹ ਵੀ ਬਹੁਤ ਜ਼ਿਆਦਾ ਤੰਗ ਕਰਦਾ ਗੋਹੇ ਕਰਕੇ। ਤੇ ਇਹ ਇਹਦੇ ਉੱਪਰ ਲੱਗਾ ਹੋਇਆ ਜੀ ਢੱਕਣ, ਤੇ ਜਿਵੇਂ ਤੁਸੀਂ ਇਹਦੇ ਵਿੱਚ ਗੋਹਾ ਸੁੱਟ ਕੇ ਤੇ ਉੱਪਰੋਂ ਢੱਕਣ ਲਾ ਸਕਦੇ ਹੋ, ਤੇ ਮੱਖੀ ਮੱਛਰ ਤੇ ਬਦਬੂ ਤੋਂ ਵੀ ਇਹਦਾ ਬਾਈ ਜੀ ਹੋਰਾਂ ਨੇ ਬਹੁਤ ਵਧੀਆ ਪੱਕਾ ਕੰਮ ਕੀਤਾ ਹੋਇਆ ਹੈ। ਤੇ ਬਾਈ ਜੀ, ਫਿਰ ਮਤਲਬ ਜਿਵੇਂ ਰੇਹੜੀ ਹੈ, ਇਹ ਫਿਰ ਮੋਟਰਸਾਈਕਲ ਮਗਰ ਤੇ ਟਰੈਕਟਰ ਮਗਰ ਪੈ ਜਾਂਦੀ ਹੈ, ਦੋਵੇਂ ਚੀਜ਼ਾਂ ਮਗਰ ਹੀ?
ਹਾਂਜੀ ਹਾਂਜੀ, ਮੋਟਰਸਾਈਕਲ ਮਗਰ ਵੀ ਪੈ ਜੂਗੀ ਜੀ, ਤੇ ਉਹਦੇ ਵਿੱਚ ਕੁਆਂਟੀਟੀ ਮਤਲਬ ਘੱਟ ਕਰਨੀ ਪੈਣੀ ਹੈ, ਵਜਨ ਬਹੁਤ ਘੱਟ ਕਰਨਾ ਪੈਣਾ।
ਠੀਕ ਹੈ।
ਵਜਨ ਦੇ ਹਿਸਾਬ ਨਾਲ ਮੋਟਰਸਾਈਕਲ ਇਹਨੂੰ ਖਿੱਚ ਨਹੀਂ ਸਕਦਾ।
ਹਾਂ, ਵੀ ਜ਼ਿਆਦਾ ਵਜਨ ਹੈ ਜਿਵੇਂ, ਉਹ ਟਰੈਕਟਰ ਮਗਰ ਪਾ ਕੇ ਆਪਾਂ ਲਿਜਾ ਸਕਦੇ ਹਾਂ, ਤੇ ਜੇਕਰ ਥੋੜਾ ਵਜਨ ਹੈ ਤੇ ਫਿਰ ਆਪਾਂ ਇਹਨੂੰ ਮੋਟਰਸਾਈਕਲ ਮਗਰ ਵੀ ਪਾ ਸਕਦੇ ਹਾਂ। ਤੇ ਬਾਈ ਜੀ, ਜੇ ਤੁਹਾਨੂੰ ਜ਼ਰੂਰਤ ਹੋਏ ਤਾਂ ਤੁਸੀਂ ਬਾਈ ਜੀ ਹੁਰਾਂ ਕੋਲ ਆ ਕੇ ਗੋਹੇ ਵਾਲੀ ਰੇਹੜੀ ਵੀ ਲਿਜਾ ਸਕਦੇ ਹੋ। ਤੇ ਇਹ ਵੀ ਬਾਈ ਜੀ ਹੁਰਾਂ ਨੇ ਬਹੁਤ ਹੀ ਵਧੀਆ ਮਜ਼ਬੂਤੀ ਦੇ ਨਾਲ, ਤੇ ਜਿਵੇਂ ਬਾਈ ਨੇ ਦੱਸਿਆ ਵੀ ਜੈਕ ਲੱਗਾ ਹੋਇਆ, ਕੋਈ ਪਲਟਣ ਦੀ ਦਿੱਕਤ ਨਹੀਂ, ਆਸਾਨੀ ਦੇ ਨਾਲ ਇਹ ਗੋਹੇ ਨੂੰ ਪਲਟਿਆ ਜਾ ਸਕਦਾ ਹੈ। ਤੇ ਬਾਈ ਜੀ, ਇੱਕ ਤੁਸੀਂ ਆਪਣਾ ਜਿਹੜੀਆਂ ਬੱਕਰੀਆਂ ਵਾਲੀਆਂ ਖੁਰਲੀਆਂ ਵੀ ਤੁਹਾਡੇ ਕੋਲ ਮਤਲਬ ਲੈ ਕੇ ਜਾਂਦੇ ਨੇ ਦਰਸ਼ਕ, ਤੇ ਉਹ ਵੀ ਆਪਾਂ ਨੂੰ ਦਿਖਾਓ ਜੀ, ਨਾਲੇ ਆਪਣੇ ਦਰਸ਼ਕਾਂ ਨੂੰ ਦਿਓ ਜੀ ਜਾਣਕਾਰੀ।
ਆ ਜਾਓ ਜੀ। ਇਹ ਬਾਈ ਜੀ ਬੱਕਰੀਆਂ ਦੀ ਖੁਰਲੀ ਆ ਗਈ ਜੀ ਵੱਡੀ।
ਠੀਕ ਹੈ।
6 ਫੁੱਟ ਚ ਆ ਜਾਂਦੀ ਹੈ ਜੀ।
ਵੀ ਜਾਣੀ ਕਿ ਜਿਹੜੀ ਇਹ ਹੈ, ਇਹਦਾ ਸਾਈਜ਼ ਮਤਲਬ ਕਿੰਨਾ ਦੱਸਿਆ?
6 ਫੁੱਟ ਜੀ।
6 ਫੁੱਟ ਇਸ ਦਾ ਸਾਈਜ਼ ਹੈ। ਵੀ ਜਿਵੇਂ ਜ਼ਿਆਦੀਆਂ ਬੱਕਰੀਆਂ ਨੇ, ਇਹਦੇ ਨਾਲ ਆਪਾਂ ਬੰਨ੍ਹ ਸਕਦੇ ਆ, ਤੇ ਜਿਹਦੇ ਕੋਲ ਇੱਕ ਦੋ ਬੱਕਰੀ ਹੈ ਜਾਂ ਘੱਟ ਨਾ, ਉਹਦੇ ਵਾਸਤੇ ਛੋਟਾ ਸਾਈਜ਼ ਹੈ।
ਛੋਟਾ ਸਾਈਜ਼ ਆ ਜਾਂਦਾ ਜੀ, 2 ਫੁੱਟ ਦਾ ਸਾਈਜ਼ ਆ ਜਾਂਦਾ ਇਹਦੇ ਵਾਸਤੇ।
ਠੀਕ ਹੈ।
ਜਿੱਦਾਂ ਦੋ ਬੱਕਰੀਆਂ ਨੇ ਜਾਂ ਇੱਕ ਬੱਕਰੀ ਆ, ਉਹਦੇ ਵਾਸਤੇ ਛੋਟੀ ਆ ਜਾਂਦੀ ਹੈ ਜੀ।
ਛੋਟੀ ਆ ਜਾਂਦੀ ਹੈ। ਵੀ ਅਲੱਗ-ਅਲੱਗ ਤਰ੍ਹਾਂ ਦੇ, ਜਿਵੇਂ ਇਹ ਦੇਖ ਸਕਦੇ ਆ ਵੱਡੀਆਂ ਨੇ, ਤਾਂ ਇਹ ਜਿਵੇਂ ਥੋੜੀਆਂ ਬੱਕਰੀਆਂ ਵਾਸਤੇ, ਤੇ ਇਹ ਮਤਲਬ ਛੋਟੀ ਖੁਰਲੀ ਹੈ।
ਛੋਟੀ ਆ ਜਾਂਦੀ ਹੈ।
ਠੀਕ ਹੈ। ਤੇ ਬਾਈ ਜੀ ਹੁਰਾਂ ਕੋਲ ਜਿਵੇਂ ਆਪਾਂ ਦਿਖਾਈਆਂ ਵੀ ਜੇ ਕਿਸੇ ਨੂੰ ਜ਼ਰੂਰਤ ਹੋਏ ਤਾਂ ਬੱਕਰੀਆਂ ਵਾਲੀ ਇਹ ਖੁਰਲੀਆਂ ਵੀ ਲਿਜਾ ਸਕਦਾ, ਇੱਥੇ ਬਾਈ ਜੀ ਹੁਰਾਂ ਕੋਲ ਮਿਲਦੀਆਂ ਨੇ। ਤਾਂ ਜੇ ਤਾਂ ਕਿਸੇ ਨੇ ਬੱਕਰੀਆਂ ਜ਼ਿਆਦੀਆਂ ਰੱਖੀਆਂ ਹੋਈਆਂ ਨੇ ਤੇ ਬਾਈ ਜੀ ਹੁਰਾਂ ਕੋਲੇ ਵੱਡੀ ਖੁਰਲੀ ਵੀ ਮਿਲ ਜਾਂਦੀ ਹੈ, ਤੇ ਨਹੀਂ ਤਾਂ ਘਰੇਲੂ ਵੈਸੇ ਜਿਵੇਂ ਇੱਕ ਦੋ ਬੱਕਰੀ ਕਿਸੇ ਨੇ ਰੱਖੀ ਹੁੰਦੀ ਹੈ ਸ਼ੌਂਕੀਆ, ਤਾਂ ਉਹਦੇ ਲਈ ਇਹ ਮਤਲਬ ਛੋਟੀ ਖੁਰਲੀ ਹੈ, ਤਾਂ ਉਹ ਵੀ ਲਿਜਾ ਸਕਦਾ ਹੈ। ਤੇ ਬਾਕੀ ਆਪਾਂ ਪਹਿਲੀਆਂ ਵੀਡੀਓ 'ਚ ਵੀ ਦਿਖਾਇਆ ਹੋਇਆ, ਜਿਵੇਂ ਬਾਈ ਜੀ ਹੁਰਾਂ ਕੋਲ ਟੋਕੇ ਨੇ ਜਾਂ ਹੋਰ ਰੇਹੜੀਆਂ ਵੀ ਬਹੁਤ ਵਧੀਆ ਮਿਲਦੀਆਂ ਨੇ। ਤੂੜੀ ਛਾਨਣ ਵਾਲਾ ਛਾਨਣਾ ਵੀ ਆਪਾਂ ਵਿਖਾਇਆ ਸੀ ਵੀ ਜਾਣੀ ਕਿ ਖੇਤੀਬਾੜੀ ਨਾਲ ਕੋਈ ਵੀ ਸੰਬੰਧਿਤ ਸੰਦ ਹੈ, ਬਾਈ ਜੀ ਹੁਰਾਂ ਕੋਲੋਂ ਸਾਰੇ ਹਰ ਇੱਕ ਤਰ੍ਹਾਂ ਦੇ ਹੈਗੇ ਨੇ, ਫੌੜੇ, ਤੰਗਲੀਆਂ, ਮਤਲਬ ਜਿਵੇਂ ਮਰਮੇ ਟੋਏ ਮਾਰਨ ਵਾਲਾ, ਕੋਈ ਵੀ ਕਿਸੇ ਤਰ੍ਹਾਂ ਦਾ ਸੰਦ ਤੁਹਾਨੂੰ ਜ਼ਰੂਰਤ ਹੋਏ ਤਾਂ ਬਾਈ ਜੀ ਹੁਰਾਂ ਕੋਲ ਇੱਥੇ ਆ ਕੇ ਤੁਸੀਂ ਲਿਜਾ ਸਕਦੇ ਹੋ। ਤੇ ਬਾਕੀ ਬਾਈ ਜੀ ਹੁਰੀ ਕਿਸਾਨ ਭਰਾਵਾਂ ਵਾਸਤੇ ਨਵੀਆਂ-ਨਵੀਆਂ ਆਈਟਮਾਂ ਤਿਆਰ ਕਰਦੇ ਰਹਿੰਦੇ ਨੇ ਤੇ ਬਹੁਤ ਵਧੀਆ ਤੁਹਾਡੀ ਬਾਈ ਜੀ ਸੋਚ ਹੈ, ਕਿਉਂਕਿ ਕਿਸਾਨ ਭਰਾਵਾਂ ਲਈ ਬਹੁਤ ਹੀ ਵਧੀਆ ਆਸਾਨੀ ਹੋ ਜਾਂਦੀ ਹੈ ਜਦੋਂ ਕੋਈ ਨਵੀਂ ਤਕਨੀਕ ਦੀ ਚੀਜ਼ ਆ ਜਾਂਦੀ ਹੈ ਤੇ ਕੰਮ ਕਰਨ ਦੇ ਵਿੱਚ ਤੇ ਸਮਾਂ ਬਚਾਉਣ ਦੇ ਵਿੱਚ ਬਹੁਤ ਹੀ ਜ਼ਿਆਦੀ ਆਪਣੇ ਕੋਲ ਆਸਾਨੀ ਹੋ ਜਾਂਦੀ ਹੈ।
ਬਾਈ ਜੀ, ਜੇ ਕਿਸੇ ਨੇ ਕੋਈ ਆਰਡਰ ਤੇ ਚੀਜ਼ ਤਿਆਰ ਕਰਾਉਣੀ ਆ ਆਪਣੇ ਮੁਤਾਬਕ, ਉਹ ਵੀ ਆਪਾਂ ਕਰ ਦਿੰਦੇ ਆ। ਕੋਈ ਵੀ ਚੀਜ਼ ਕਰਾਉਣੀ ਆ, ਜਿੱਦਾਂ ਕੰਪਨੀਆਂ ਦੀਆਂ ਹੋ ਗਈਆਂ ਚੀਜ਼ਾਂ।
ਠੀਕ ਹੈ।
ਕੋਈ ਵੀ ਉਦਾਂ ਦੀ ਆਈਟਮ ਤਿਆਰ ਕਰਾਉਣੀ ਆ, ਬਹੁਤ ਹੀ ਵਧੀਆ ਸਸਤੇ ਰੇਟ 'ਚ ਬਹੁਤ ਵਧੀਆ ਕੁਆਲਿਟੀ ਦੀ ਚੀਜ਼ ਆਪਾਂ ਬਣਾ।
ਠੀਕ ਹੈ।
ਤੇ ਜਿਵੇਂ ਬਾਈ ਜੀ ਹੁਰਾਂ ਨੇ ਕਿਹਾ ਵੀ ਕਈ ਵਾਰ ਐ ਹੋ ਜਾਂਦਾ ਵੀ ਕਈ ਵਾਰ ਕਿਸਾਨ ਭਰਾਵਾਂ ਨੂੰ ਹੁੰਦਾ ਵੀ ਜਿਹੜੀ ਆਪਾਂ ਚੀਜ਼ ਹੈ ਇੱਕ ਸਪੈਸ਼ਲ ਤਿਆਰ ਕਰਾਣੀ ਹੈ, ਵੀ ਕਈ ਪੈਸੇ ਮਤਲਬ ਲਾ ਕੇ ਮਜ਼ਬੂਤੀ ਦੇ ਹਿਸਾਬ ਨਾਲ ਚੀਜ਼ ਬਣਵਾਉਣੀ ਚਾਹੁੰਦੇ ਨੇ, ਤਾਂ ਬਾਈ ਜੀ ਹੁਰੀ ਜਿਵੇਂ ਕੋਈ ਆਰਡਰ ਦੇ ਕੇ ਵੀ ਚੀਜ਼ ਬਣਵਾਉਣੀ ਹੋਏ, ਮਤਲਬ ਉਹ ਵੀ ਬਾਈ ਜੀ ਹੁਰਾਂ ਕੋਲ ਬਣਵਾ ਸਕਦਾ ਹੈ। ਤੇ ਜਿਵੇਂ ਆਪਾਂ ਦਿਖਾਇਆ ਜੀ ਮਤਲਬ ਸੰਨੀ ਹਰਲਾਉਣ ਵਾਲਾ, ਤੇ ਜੇ ਤੁਹਾਨੂੰ ਜ਼ਰੂਰਤ ਹੋਏ ਤਾਂ ਬਾਈ ਜੀ ਹੁਰਾਂ ਕੋਲ ਆਣ ਕੇ ਇੱਥੇ ਲਿਜਾ ਸਕਦੇ ਹੋ। ਤੇ ਬਾਈ ਜੀ ਹੁਰਾਂ ਕੋਲ ਲੈ ਲੈਂਦੇ ਆ ਨੰਬਰ ਤੇ ਨਾਲੇ ਆਪਾਂ ਲੈਂਦੇ ਆ ਬਾਈ ਜੀ ਹੁਰਾਂ ਕੋਲ ਐਡਰੈਸ, ਕਿਉਂਕਿ ਤੁਸੀਂ ਫੋਨ ਕਰਕੇ ਤੇ ਉਸ ਐਡਰੈਸ ਤੇ ਆ ਕੇ ਜੇ ਆਪਣਾ ਸੰਨੀ ਹਰਲਾਉਣ ਵਾਲੇ ਦੀ ਜਾਂ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਹੈ ਤਾਂ ਤੁਸੀਂ ਇਹਨਾਂ ਕੋਲ, ਬਾਈ ਜੀ ਹੁਰਾਂ ਕੋਲ ਆਣ ਕੇ ਲਿਜਾ ਸਕਦੇ ਹੋ। ਤੇ ਬਾਈ ਜੀ, ਆਪਣਾ ਇੱਕ ਤਾਂ ਫੋਨ ਨੰਬਰ ਦੱਸ ਦਿਓ ਕਿਸਾਨ ਭਰਾਵਾਂ ਨੂੰ ਤੇ ਇੱਕ ਆਪਣਾ ਐਡਰੈਸ ਦੇ ਦਿਓ ਜੀ।
ਵੀਰ ਜੀ, ਆਪਣੀ ਸ਼ਾਪ ਦਾ ਨਾਮ ਆ ਜੀ ਮਾਲਵਾ ਟੋਕਾ ਮਸ਼ੀਨ ਜੀ, ਪਟਿਆਲਾ ਰੋਡ, ਪਾਤੜਾਂ ਜੀ। ਮੋਬਾਈਲ ਨੰਬਰ ਆਪਣਾ ਜੀ 98785 90060।
ਠੀਕ ਹੈ। ਤੇ ਬਾਈ ਜੀ ਹੁਰਾਂ ਨੇ ਆਪਣਾ ਐਡਰੈਸ ਦਿੱਤਾ ਤੇ ਬਾਈ ਜੀ ਹੁਰਾਂ ਨੇ ਆਪਣਾ ਨੰਬਰ ਦੇਤਾ। ਜੇ ਕਿਸੇ ਨੂੰ ਜ਼ਰੂਰਤ ਹੋਏ ਤਾਂ ਇੱਥੋਂ ਆ ਕੇ ਲਿਜਾ ਸਕਦਾ ਹੈ। ਤੇ ਬਾਕੀ ਇਹ ਹੈ ਵੀ ਬਾਈ ਜੀ ਹੁਰਾਂ ਦੇ ਜਿਹੜੇ ਰੇਟ ਨੇ ਬਹੁਤ ਹੀ ਵਧੀਆ ਜਾਇਜ਼ ਨੇ, ਮੌਕੇ ਤੇ ਕਰ ਦਿੰਦੇ ਨੇ। ਜਿਵੇਂ ਕੋਈ ਦੂਰੋਂ ਆਉਂਦਾ ਹੈ ਜਾਂ ਕਿਵੇਂ, ਉਸ ਹਿਸਾਬ ਨਾਲ ਉਹਦਾ ਮਤਲਬ ਤੇਲ ਪਾਣੀ ਦਾ ਖਰਚਾ ਜਾਂ ਕਿਰਾਏ ਦਾ ਹਿਸਾਬ ਲਾ ਕੇ ਵੀ ਛੋਟ ਕਰ ਦਿੰਦੇ ਨੇ। ਤੇ ਕੋਈ ਗੱਲ ਨਹੀਂ, ਤੁਸੀਂ ਇੱਥੋਂ ਆ ਕੇ ਬਾਈ ਜੀ ਹੁਰਾਂ ਕੋਲ ਕੋਈ ਵੀ ਚੀਜ਼ ਦੀ ਜ਼ਰੂਰਤ ਹੋਏ ਤਾਂ ਲਿਜਾ ਸਕਦੇ ਹੋ। ਤੇ ਅੱਜ ਦੀ ਵੀਡੀਓ ਆਪਾਂ ਖਤਮ ਕਰਦੇ ਹਾਂ ਜੀ ਇੱਥੇ ਹੀ, ਤੇ ਨਵੀਂ ਜੀ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਤੇ ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।